ਹਾਂ ਦੋਸਤੋ, ਅਸੀਂ ਇਸ ਵੇਲੇ ਖੜੇ ਹੋਏ ਹਾਂ ਰੋਪੜ ਜ਼ਿਲ੍ਹੇ ਦੇ ਪਿੰਡ ਬ੍ਰਾਹਮਣ ਮਾਜਰਾ ਵਿਖੇ। ਇੱਥੇ ਗੁਰਦੁਆਰਾ ਜੰਗਸਰ ਸਾਹਿਬ ਮੌਜੂਦ ਹੈ, ਜਿਹੜਾ ਛੇਵੀਂ ਪਾਤਸ਼ਾਹੀ ਸ੍ਰੀ ਗੁਰੂ ਹਰਗੋਬਿੰਦ ਸਾਹਿਬ ਜੀ ਦੇ ਨਾਲ ਸੰਬੰਧਿਤ ਹੈ। ਜੇ ਇਸ ਗੁਰੂ ਘਰ ਦਾ ਇਤਿਹਾਸ ਦੀ ਗੱਲ ਕਰੀਏ ਤਾਂ ਇਸ ਦਾ ਇਤਿਹਾਸ ਇਹ ਹੈ ਕਿ ਜਦੋਂ ਛੇਵੇਂ ਪਾਤਸ਼ਾਹ ਸ੍ਰੀ ਗੁਰੂ ਹਰਗੋਬਿੰਦ ਸਾਹਿਬ ਜੀ ਮਹਾਰਾਜ ਕੁਰੂਕਸ਼ੇਤਰ ਦੇ ਅਸਥਾਨ ਤੋਂ ਕੀਰਤਪੁਰ ਸਾਹਿਬ ਵੱਲ ਜਾਂਦੇ ਹੋਏ 25 ਸਿੰਘਾਂ ਦੇ ਨਾਲ ਆ ਰਹੇ ਸਨ, ਤਾਂ ਉਸ ਵੇਲੇ ਇਸ ਸਥਾਨ ਰੋਪੜ ਦੇ ਰਾਜੇ ਭੂਪ ਚੰਦ ਦਾ ਕਿਲ੍ਹਾ ਸੀ। ਜਦੋਂ ਹਰਗੋਬਿੰਦ ਸਾਹਿਬ ਜੀ ਮਹਾਰਾਜ ਇਸ ਪਿੰਡ ਬ੍ਰਾਹਮਣ ਮਾਜਰਾ ਪਹੁੰਚੇ ਤਾਂ ਰੋਪੜ ਸ਼ਹਿਰ ਅਤੇ ਪਿੰਡ ਵਾਲੇ ਜਾਬਰ ਮੁਸਲਮਾਨ ਇੱਕ ਬ੍ਰਾਹਮਣਾਂ ਦੀ ਵਿਆਹੁਤਾ ਲੜਕੀ ਦਾ ਡੋਲਾ ਖੋਹ ਲਿਆ ਸੀ। ਉਹ ਬ੍ਰਾਹਮਣ ਲੜਕੀ ਗੁਰਸਿੱਖ ਬਾਣੇ ਅਤੇ ਬਾਣੀ ਦੇ ਨਾਲ ਕਹਿੰਦੇ ਬੜਾ ਪ੍ਰੇਮ ਕਰਿਆ ਕਰਦੀ ਸੀ ਤੇ ਸਿੱਖ ਧਰਮ ਦੇ ਲਈ ਬਹੁਤ ਸਤਿਕਾਰ ਰੱਖਦੀ ਸੀ। ਲੜਕੀ ਨੇ ਆਪਣੇ ਬਚਾਅ ਲਈ ਕਾਫੀ ਧਾਰਮਿਕ ਆਗੂਆਂ ਅੱਗੇ ਬੇਨਤੀ ਕੀਤੀ, ਪਰ ਕੋਈ ਵੀ ਉਸ ਦੇ ਬਚਾਅ ਦੇ ਲਈ ਅੱਗੇ ਨਹੀਂ ਸੀ ਆਇਆ। ਬ੍ਰਾਹਮਣ ਲੜਕੀ ਨੇ ਜਾਬਰ ਮੁਸਲਮਾਨਾਂ ਤੋਂ ਆਪਣੇ ਬਚਾਅ ਦੇ ਲਈ ਮਨ ਦੇ ਵਿੱਚ ਪੂਰੀ ਸ਼ਰਧਾ ਦੇ ਨਾਲ ਸ੍ਰੀ ਗੁਰੂ ਹਰਗੋਬਿੰਦ ਸਾਹਿਬ ਜੀ ਮਹਾਰਾਜ ਨੂੰ ਯਾਦ ਕੀਤਾ, ਤਾਂ ਉਸ ਵੇਲੇ ਹਰਗੋਬਿੰਦ ਸਾਹਿਬ ਜੀ ਮਹਾਰਾਜ ਕਹਿੰਦੇ ਉੱਥੇ ਆ ਪਹੁੰਚੇ। ਗੁਰੂ ਸਾਹਿਬ ਜੀ ਲੜਕੀ ਦੇ ਬਚਾਅ ਦੇ ਲਈ ਖੰਡਾ ਧੂ ਕੇ ਸਿੰਘਾਂ ਸਮੇਤ ਉਹਨਾਂ ਜਾਬਰਾਂ ਤੇ ਟੁੱਟ ਪਏ ਤੇ ਸ਼ਾਮ ਤੱਕ ਕੁਝ ਸਿੰਘਾਂ ਅਤੇ ਗੁਰੂ ਜੀ ਨੂੰ ਛੱਡ ਕੇ ਬਾਕੀ ਸਾਰੇ ਸ਼ਹੀਦੀਆਂ ਪਾ ਗਏ। ਗੁਰੂ ਜੀ ਨੇ ਰਾਤੋਂ ਰਾਤ ਕੀਰਤਪੁਰ ਸਾਹਿਬ ਤੋਂ ਹੋਰ ਸਿੰਘਾਂ ਦਾ ਜੱਥਾ ਮੰਗਾਇਆ ਤੇ ਦੁਬਾਰਾ ਜੰਗ ਸ਼ੁਰੂ ਹੋ ਗਈ ਤੇ ਗੁਰੂ ਜੀ ਨੂੰ ਜਿੱਤ ਪ੍ਰਾਪਤ ਹੋਈ। ਪਾਤਸ਼ਾਹ ਨੇ ਬ੍ਰਾਹਮਣਾਂ ਨੂੰ ਸੰਦੇਸ਼ ਪਹੁੰਚਾ ਕੇ ਲੜਕੀ ਦਾ ਖੋਇਆ ਹੋਇਆ ਡੋਲਾ ਬ੍ਰਾਹਮਣਾਂ ਦੇ ਹਵਾਲੇ ਕੀਤਾ ਤੇ ਬ੍ਰਾਹਮਣਾਂ ਦੀ ਜਾਬਰਾਂ ਤੋਂ ਰੱਖਿਆ ਵਾਸਤੇ ਪੰਜ ਸਿੰਘ ਧਨੋਏ ਪਰਿਵਾਰ ਦੇ ਘੜੂਏ ਪਿੰਡ ਤੋਂ ਲਿਆ ਕੇ ਇੱਥੇ ਵਸਾਏ। ਇਸ ਕਰਕੇ ਇਸ ਪਿੰਡ ਦਾ ਨਾਮ ਬ੍ਰਾਹਮਣ ਮਾਜਰਾ ਪੈ ਗਿਆ। ਇਸ ਜਗ੍ਹਾ ਤੇ ਇੱਕ ਪੁਰਾਤਨ ਸਮੇਂ ਦਾ ਖੂਹ ਵੀ ਮਿਲਿਆ ਹੈ, ਜਿਹੜਾ ਕਿ ਸੰਤ ਬਾਬਾ ਕਪੂਰ ਸਿੰਘ ਜੀ ਜੱਥਾ ਭਿੰਡਰਾਂ ਕਲਾਂ ਨੇ ਜਿਹੜਾ ਸੀਗਾ ਪ੍ਰਗਟ ਕੀਤਾ ਸੀਗਾ। ਤੇ ਇਸ ਗੁਰਦੁਆਰੇ ਦੀ ਜਿਹੜੀ ਨੀਂਹ ਹੈਗੀ 1963 ਦੇ ਵਿੱਚ ਸੰਤ ਗਿਆਨੀ ਗੁਰਬਚਨ ਸਿੰਘ ਜੀ ਖਾਲਸਾ ਸਾਹਿਬ ਦੇ ਵੱਲੋਂ ਰੱਖੀ ਗਈ ਸੀ। ਤਾਂ ਦੋਸਤੋ, ਇਹ ਸੀਗਾ ਗੁਰਦੁਆਰਾ ਜੰਗਸਰ ਸਾਹਿਬ ਦਾ ਇਤਿਹਾਸ ਤੇ ਆਜੋ ਚੱਲਦੇ ਹਾਂ ਹੁਣ ਅਗਲੇ ਸਥਾਨ ਦੇ ਵੱਲ।